ਹਾਂਜੀ ਸਰ।
ਹਾਂਜੀ, ਨਮਸਕਾਰ ਜੀ। ਮੈਂ ਰਾਘਵ ਮਲਕਪੁਰੀਆ, ਵਾਰਡ ਨੰਬਰ 47, ਤਹਿਸੀਲ ਡਿਸਟ੍ਰਿਕਟ ਪਠਾਨਕੋਟ ਤੋਂ। ਕਿ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਤੇ ਹੁਣ ਪਤੰਗਬਾਜ਼ੀ ਦਾ ਸੀਜ਼ਨ ਹੈ ਜਿਹੜਾ ਉਹ ਸਟਾਰਟ ਹੋ ਚੁੱਕਾ ਹੈ। ਲੋਹੜੀ ਤੇ ਜਿਹੜਾ ਬਸੰਤ ਹੈ, ਤੇ ਬੜੇ ਸ਼ੁਭ ਤਿਉਹਾਰ ਮੰਨੇ ਜਾਂਦੇ ਨੇ ਤੇ ਸਾਰੇ ਜਿਹੜੇ ਅਸੀਂ ਤਿਉਹਾਰ ਹੈ ਬੜੇ ਧੂਮਧਾਮ ਨਾਲ ਮਨਾਉਂਦੇ ਹਾਂ। ਤੇ ਮੈਂ ਇੱਕ ਗੱਲ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਜਿਹੜੀ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਬਹੁਤ ਕਾਫੀ ਨੁਕਸਾਨ ਵੀ ਹੋ ਰਿਹਾ। ਦੇਖੋ, ਇਹਦੇ ਨਾਲ ਇਕੱਲਾ ਉਡਾਣ ਵਾਲਾ ਜਿਹੜਾ ਬੱਚਾ ਜੇ ਪਤੰਗ ਉਡਾਉਂਦਾ ਹੈ ਚਾਈਨਾ ਡੋਰ ਦੇ ਨਾਲ, ਜਿਹਦੀ ਵਰਤੋਂ ਸਭ ਤੋਂ ਜ਼ਿਆਦਾ ਹੋ ਰਹੀ ਹੈ, ਤੇ ਜੇ ਉਹਦੀ ਰੋਕਥਾਮ ਲਈ ਸਾਰੀ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਉਹ ਬਿਲਕੁਲ ਬੈਨ ਹੋਣੀ ਚਾਹੀਦੀ ਹੈ, ਕਿ ਜਿਹਦੇ ਨਾਲ ਕਿ ਕਾਫੀ ਪਸ਼ੂ ਪੰਛੀਆਂ ਨੂੰ ਵੀ ਨੁਕਸਾਨ ਹੁੰਦਾ ਹੈ ਤੇ ਇਨਸਾਨਾਂ ਨੂੰ ਵੀ ਕਾਫੀ ਹੋ ਰਿਹਾ। ਤੇ ਆਮ ਤੁਸੀਂ ਘਟਨਾ ਇਹ ਸੁਣੀਆਂ ਹੋਣਗੀਆਂ, ਰਾਹ ਚੱਲਦੇ ਕਿਤੇ ਵੀ ਰੋਡ ਦੇ ਉੱਪਰ ਵੀ ਜੇ ਕਾਈਟ ਕੋਈ ਉੱਡ ਕੇ ਜਾਂਦੀ ਹੈ ਜਾਂ ਉਹ ਕਾਫੀ ਨੁਕਸਾਨ ਕਰ ਦਿੰਦੀ ਹੈ। ਕਾਫੀ ਬੱਚਿਆਂ ਦੇ ਗਲੇ ਤੱਕ ਕੱਟ ਵਗੈਰਾ ਲੱਗੇ ਹੋਏ ਸੀ, ਕਾਫੀ ਐਕਸੀਡੈਂਟ ਵੀ ਇਹਦੇ ਨਾਲ ਕਾਫੀ ਹੋਏ ਆ ਤੇ ਕਾਫੀ ਜਿਹੜੇ ਪਸ਼ੂ ਪੰਛੀ ਹੈ ਉਹਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚ ਰਿਹਾ। ਤੇ ਜਿਹੜੀ ਇਹ ਡੋਰ ਹੈ, ਇਹ ਬਹੁਤ ਹੀ ਨੁਕਸਾਨਦਾਇਕ ਹੈ ਤੇ ਇਹਨੂੰ ਸਾਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਇਹਦੀ ਜਿਹੜੀ ਵਰਤੋਂ ਹੈ ਬਿਲਕੁਲ ਹੀ ਸਾਨੂੰ ਬੰਦ ਕਰ ਦੇਣੀ ਚਾਹੀਦੀ ਹੈ। ਸਾਨੂੰ ਸਾਰਿਆਂ ਨੂੰ ਇਹ ਚੀਜ਼ ਚਾਹੀਦੀ ਹੈ ਕਿ ਜਿਹੜੀ ਇਹ ਚਾਈਨਾ ਡੋਰ ਹੈ, ਇਹਦਾ ਇਸਤੇਮਾਲ ਹੈ ਉਹ ਬਿਲਕੁਲ ਨਾ ਕਰੀਏ। ਤੇ ਮੈਂ ਤੇ ਸਾਰੇ ਸ਼ਹਿਰ ਦੇ ਤੇ ਸਾਰੇ ਦੇਸ਼ ਵਾਸੀਆਂ ਦੇ ਮਾਪਿਓ ਅੱਗੇ ਵੀ ਇਹੀ ਅਪੀਲ ਕਰਾਂਗਾ ਕਿ ਜਿਹੜੀ ਤੁਸੀਂ ਆਪਣੇ ਬੱਚਿਆਂ ਨੂੰ ਕਾਈਟ ਵਗੈਰਾ ਲੈ ਕੇ ਦੇ ਰਹੇ ਹੋ, ਉਹ ਜ਼ਰੂਰ ਲੈ ਕੇ ਦੇਵੋ, ਜ਼ਿਆਦਾ ਤੋਂ ਜ਼ਿਆਦਾ ਲੈ ਕੇ ਦੇਵੋ, ਪਰ ਜਿਹੜੀ ਚਾਈਨਾ ਡੋਰ ਹੈ, ਗੱਟੂ ਜਿਹੜਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੀ ਵਰਤੋਂ ਨਾ ਕੀਤੀ ਜਾਏ, ਕਿਉਂਕਿ ਉਹਦੇ ਨਾਲ ਕਾਫੀ ਨੁਕਸਾਨ ਹੋ ਰਿਹਾ।
ਸਰ, ਜੇ ਗੱਲ ਕੀਤੀ ਜਾਵੇ ਪ੍ਰਸ਼ਾਸਨ ਵਾਲੇ ਪਾਸੋਂ।
ਹਾਂਜੀ, ਦੇਖੋ, ਇਹਦੇ ਤੇ ਜਿਹੜਾ ਐਕਸ਼ਨ ਆ ਉਹ ਸਭ ਤੋਂ ਜਿਹੜਾ ਸਾਡੀ ਇੱਕ ਸਰਕਾਰ ਤੇ ਪੂਰੀ ਕੋਸ਼ਿਸ਼ ਕਰਦੀ ਹੈ ਇਹਦੇ ਵਿੱਚ। ਕੁਛ ਜਿਹੜੇ ਸ਼ਰਾਰਤੀ ਤੱਤਵ ਨੇ, ਉਹ ਜਿਹੜੇ ਬਲੈਕ 'ਚ ਵੇਚਦੇ ਨੇ ਜਾਂ ਦੋ ਨੰਬਰ 'ਚ ਕਹਿ ਲਓ ਜਾਂ ਕਿਸੇ ਤਰੀਕੇ ਵੀ ਵੇਚਦੇ ਨੇ, ਉਹਦਾ ਪਤਾ ਕਢਾਉਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਪਤਾ। ਜਿਹਨੂੰ ਵੀ ਕਿਸੇ ਨੂੰ ਪਤਾ ਲੱਗਦਾ ਹੈ, ਚਾਹੇ ਉਹ ਕੋਈ ਵੇਚ ਰਿਹਾ, ਉਹਦੀ ਜਿਹੜੀ ਇਤਲਾਹ ਹੈ ਉਹ ਸਾਡੇ ਪ੍ਰਸ਼ਾਸਨ ਨੂੰ ਦੇਣੀ ਚਾਹੀਦੀ ਆ, ਪੁਲਿਸ ਨੂੰ ਮਿਲਣ ਤੇ ਆਧਾਰ ਤੇ ਆ। ਇਹਦੇ ਵਿੱਚ ਸਾਡਾ ਸਾਰਿਆਂ ਦਾ ਵੀ ਯੋਗਦਾਨ ਹੋਣਾ ਬਹੁਤ ਜ਼ਰੂਰੀ ਹੈ ਕਿ ਜਿੱਦਾਂ ਕਿ ਸਾਨੂੰ ਪਤਾ ਲੱਗਦਾ ਜਾਂ ਤੁਹਾਨੂੰ ਪਤਾ ਲੱਗਦਾ, ਕਿਸੇ ਨੂੰ ਵੀ ਪਤਾ ਲੱਗਦਾ ਕਿ ਇਹ ਵਾਲਾ ਦੁਕਾਨਦਾਰ ਜਿਹੜਾ ਚਾਈਨਾ ਡੋਰ ਦੀ ਇਹ ਸੇਲ ਕਰ ਰਿਹਾ ਹੈ, ਤੇ ਉਹਦੀ ਰੋਕਥਾਮ ਲਈ ਇੱਕ ਤੇ ਸਰਕਾਰ ਨੂੰ, ਜਿਹੜਾ ਆਪਣੇ ਪ੍ਰਸ਼ਾਸਨ ਨੂੰ, ਉਹਨੂੰ ਕੜਾ ਐਕਸ਼ਨ ਲੈਣਾ ਚਾਹੀਦਾ ਤੇ ਦੂਸਰਾ ਕਿ ਜਿਹੜੀ ਉਹਨੂੰ ਵੱਧ ਤੋਂ ਵੱਧ ਜਿਹੜੀ ਹੈ ਕਿ ਉਹ ਦੰਡ ਜਿਹੜਾ ਉਹ ਸਜ਼ਾ ਇਹੋ।
ਨਮਸਕਾਰ ਜੀ, ਮੈਂ ਹਰੀਸ਼ ਕੁਮਾਰ ਗੋਰਖਾ, ਸਮਾਜ ਸੇਵਕ। ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਚੈਨਲ ਵਾਲਿਆਂ ਦਾ। ਲੋਕੀ ਖਬਰਾਂ ਤੇ ਬੜੀਆਂ ਚਲਾਉਂਦੇ ਆ, ਜਿਹੜੀਆਂ ਮੁੱਦੇ ਦੀਆਂ ਖਬਰਾਂ ਜਾਂ ਜਿਹਦੇ 'ਚ ਲੋਕਾਂ ਨੂੰ ਨੁਕਸਾਨ ਹੁੰਦਾ, ਉਹ ਘੱਟ ਚਲਾਉਂਦੇ ਆ। ਤੁਸੀਂ ਆਏ ਹੋ ਆਪਣਾ ਕੀਮਤੀ ਸਮਾਂ ਕੱਢ ਕੇ, ਧੰਨਵਾਦ ਜੀ। ਤੇ ਤੁਸੀਂ ਗੱਟੂ ਡੋਰ ਦੀ ਗੱਲ ਕਰ ਰਹੇ ਹੋ ਜਾਂ ਤਿਉਹਾਰਾਂ ਦੀ ਗੱਲ ਕਰ ਰਹੇ ਹੋ, ਇਹ ਜਦੋਂ ਦੀਆਂ ਗੱਟੂ ਡੋਰਾਂ ਚੱਲੀਆਂ, ਇਹ ਬੱਚੇ ਜ਼ਿਆਦਾ ਵਧਾਉਂਦੇ ਆ। ਜਿੱਦਾਂ ਪਹਿਲਾਂ ਤਾਂ ਤੁਸੀਂ ਦੇਖਿਆ ਸਿਆਣੇ ਵੀ ਵਧਾਉਂਦੇ ਸੀ, ਬੜਾ ਚਾਅ ਹੁੰਦਾ ਸੀ ਲੋਕਾਂ ਨੂੰ ਪਤੰਗਬਾਜ਼ੀ ਦਾ। ਉਹ ਹੁਣ ਇੱਕ ਚਾਅ ਘੱਟ ਗਿਆ ਜਦੋਂ ਦੀਆਂ ਇਹ ਡੋਰਾਂ ਚੱਲੀਆਂ। ਇਹ ਡੋਰਾਂ ਜਿਹੜੀਆਂ ਚਾਈਨੀਜ਼ ਡੋਰਾਂ ਤੇ ਮੈਂ ਕਹਿੰਦਾ ਜਾਨਲੇਵਾ ਡੋਰਾਂ ਆ।
ਪੰਛੀਆਂ ਦੇ ਦੇਖ ਲਓ ਜਾਂ ਰਾਹਗੀਰਾਂ 'ਚ ਕੋਈ ਜਾ ਰਿਹਾ ਵਿਚਾਰਾ, ਉਹਨੂੰ ਕੋਈ ਪਤਾ ਨਹੀਂ ਹੈ, ਬੜੇ ਹਾਦਸੇ ਹੁੰਦੇ ਆ। ਸਾਡੇ ਇੱਥੇ ਸਰਨੇ ਹੀ ਕੋਈ ਇੱਕ ਸਾਲ ਪਹਿਲਾਂ ਇੱਕ ਬੱਚਾ ਸਕੂਲ ਜਾ ਰਿਹਾ ਸੀ, ਉਹਦਾ ਤੁਸੀਂ ਦੇਖੋ ਕਿ ਬੈਗ ਕੱਟਿਆ ਗਿਆ, ਬੈਗ ਦੇ ਨਾਲ ਨਾਲ ਉਹਦੀ ਕਮੀਜ਼ ਵੀ ਕੱਟੀ ਗਈ। ਫਿਰ ਕਿਸੇ ਦੇ ਇੱਕ ਦੇ ਨੋਜ਼ ਤੇ ਲੱਗ ਗਈ ਸੀ, ਨੱਕ ਤੇ ਲੱਗ ਗਈ, ਕਿਸੇ ਦੇ ਹੱਥ ਦੇ। ਇੱਕ ਪਿੱਛੇ ਜਿਹੇ ਅਸੀਂ ਪੰਛੀ ਉੱਪਰੋਂ ਇੱਕ ਕੋਈ 50 ਫੁੱਟ ਦੇ ਉੱਪਰ ਹੀ ਜਿਹੜਾ ਪੰਛੀ ਲੁਹਾਇਆ। ਤੇ ਇਹ ਬੇਨਤੀ ਮੈਂ ਜਿਹੜੀ ਅਪੀਲ ਅੱਜ ਬੱਚਿਆਂ ਦੇ ਮਾਪਿਆਂ ਨੂੰ ਵੀ ਕਰਨਾ ਚਾਹੁੰਦਾ ਔਰ ਪ੍ਰਸ਼ਾਸਨ ਨੂੰ ਵੀ ਕਰਨਾ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਵੇਚਣ ਵਾਲਿਆਂ ਤੇ ਵੀ ਔਰ ਵਧਾਉਣ ਵਾਲਿਆਂ ਤੇ ਵੀ। ਪਹਿਲਾਂ ਤੇ ਕਰਨੀ ਹੈ, ਪਤੰਗ ਤੇ ਚਾਹੀਦੇ ਆ ਤੇ ਗੱਟੂ ਡੋਰਾਂ ਨਹੀਂ ਹੋਣੀ ਚਾਹੀਦੀ। ਜਿਹੜੀ ਗੱਟੂ ਡੋਰ ਹੈ, ਖਤਰਨਾਕ ਡੋਰ ਹੈ, ਇਹਦੇ ਨਾਲ ਬੜੀਆਂ ਜਾਨਾਂ ਵੀ ਗਈਆਂ, ਬੜਾ ਨੁਕਸਾਨ ਹੋਇਆ ਲੋਕਾਂ ਦਾ। ਤੇ ਇਹ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਕਿ ਜਿਸ ਤਰ੍ਹਾਂ ਹੁਣ ਲੋਹੜੀ, ਫਿਰ ਬਸੰਤ ਪੰਚਮੀ ਆਣੀ ਹੈ, ਉਦੋਂ ਤੱਕ ਬੱਚਿਆਂ ਨੇ ਚਾਈਨੀਜ਼ ਡੋਰ ਖਰੀਦਣੀ ਹੈ, ਪਾਬੰਦੀ ਦੇ ਬਾਵਜੂਦ ਵੀ ਵਿਕ ਰਹੀ ਹੈ। ਤੁਸੀਂ ਦੇਖ ਲਓ ਵੀ ਇੱਕ ਦਿਨ ਹੁਣ ਥੋੜ੍ਹੇ ਦਿਨ ਹੋਇਆ ਮੈਂ ਨਿਊਜ਼ਪੇਪਰ 'ਚ ਦੇਖ ਰਿਹਾ ਸੀ, ਸੁਜਾਨਪੁਰ ਫੜਿਆ ਗਿਆ, ਕਿਤੇ ਕਦੇ। ਇਹ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਜਿਹੜੀਆਂ ਇਹ ਹਾਦਸੇ ਹੋਣ ਤੋਂ ਬਚਾਅ ਹੋ ਸਕੇ।
ਨਮਸਕਾਰ ਜੀ, ਮੈਂ ਤੁਹਾਡਾ ਵਿਸ਼ਾਲ ਕੋਹਲੀ ਐਡਵੋਕੇਟ। ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਹੜੀ ਦਾ ਤਿਉਹਾਰ ਤੇ ਬਸੰਤ ਪੰਚਮੀ ਜਿਹੜੇ ਹੈਗੇ ਆ ਤਿਉਹਾਰ ਨੇੜੇ ਆ ਰਹੇ ਨੇ ਤੇ ਇਹਨਾਂ ਦਿਨਾਂ 'ਚ ਜਿਹੜੇ ਬੱਚੇ ਨੇ ਜਾਂ ਜਵਾਨ ਨੇ ਜਾਂ ਜਿਹੜੇ ਲੋਕ ਹੁੰਦੇ ਨੇ, ਉਹ ਗੱਟੂ ਡੋਰ ਦਾ ਇਸਤੇਮਾਲ ਕਰਦੇ ਨੇ ਪਤੰਗਬਾਜ਼ੀ ਕਰਨ ਲਈ, ਜੋ ਕਿ ਚਾਈਨਾ ਡੋਰ ਹੁੰਦੀ ਹੈ, ਪਲਾਸਟਿਕ ਦੀ ਡੋਰ ਹੈ, ਜਿਹੜੀ ਪੈਰਿਸ਼ੇਬਲ ਨਹੀਂ ਹੁੰਦੀ, ਨੋਨ ਪੈਰਿਸ਼ੇਬਲ ਹੈ। ਇਹ ਕਈ ਕਈ ਸਾਲ ਤੱਕ ਇੱਦਾਂ ਹੀ ਪਈ ਰਹਿੰਦੀ ਹੈ। ਇਹਦੇ ਨਾਲ ਸਾਡੇ ਪਰਿਆਵਰਨ ਨੂੰ, ਸਾਡੇ ਜੀਵ ਜੰਤੂਆਂ ਨੂੰ ਤੇ ਸਾਡੇ ਜਿਹੜੇ ਰਾਹਗੀਰ ਜਿਹੜੇ ਜਾਂਦੇ ਨੇ, ਆਦਮੀ ਔਰਤਾਂ ਨੂੰ, ਬੱਚਿਆਂ ਨੂੰ ਕਾਫੀ ਨੁਕਸਾਨ ਹੁੰਦਾ। ਕਈ ਵਾਰੀ ਆਪਾਂ ਦੇਖਿਆ ਕਿ ਉਹਨਾਂ ਦੇ ਨਾਲ ਐਕਸੀਡੈਂਟ ਹੋ ਜਾਂਦੇ ਨੇ, ਗਲੇ 'ਚ ਫਿਰ ਜਾਂਦੀ ਹੈ। ਆਪਾਂ ਕਈ ਵਾਰ ਦੇਖਿਆ ਹੋਏਗਾ ਕਿ ਕਈ ਪੇੜ ਪੌਦਿਆਂ ਦੇ ਉੱਪਰ ਗੱਟੂ ਡੋਰ ਲੱਗਣ ਦੇ ਨਾਲ ਜਿਹੜੇ ਪਸ਼ੂ ਪੰਛੀ ਨੇ ਉਹ 'ਚ ਟਰੈਪ ਹੋ ਜਾਂਦੇ ਨੇ ਤੇ ਉਹਨੇ ਬੜੀ ਦਰਦਨਾਕ ਮੌਤ ਹੁੰਦੀ ਹੈ। ਤੇ ਮੇਰੀ ਗੁਜ਼ਾਰਿਸ਼ ਹੈ ਪੂਰੇ ਸ਼ਹਿਰ ਵਾਸੀਆਂ ਅੱਗੇ ਕਿ ਜਿਹੜੀ ਗੱਟੂ ਡੋਰ, ਚਾਈਨਾ ਡੋਰ ਜਿਹੜੀ ਹੈਗੀ ਹੈ, ਇਹਨੂੰ ਪੂਰਨ ਤੌਰ ਤੇ, ਮੁਕੰਮਲ ਤੌਰ ਤੇ ਇਹਨੂੰ ਬੈਨ ਕੀਤਾ ਜਾਏ, ਯੂਜ਼ ਨਾ ਕੀਤਾ ਜਾਏ। ਸਾਡੀ ਜਿਹੜੀ ਸੱਭਿਆਚਾਰਿਕ ਡੋਰ ਜਿਹੜੀ ਪਹਿਲਾਂ ਹੁੰਦੀ ਸੀ, ਧਾਗੇ ਵਾਲੀ ਡੋਰ ਜਿਹਨੂੰ ਕਹਿੰਦੇ ਆ, ਉਹ ਯੂਜ਼ ਕਰੋ। ਉਸ ਜਿਹੜੀ ਪਰਿਆਵਰਨ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ। ਤੇ ਮੇਰੀ ਸਭ ਅੱਗੇ ਅਪੀਲ ਹੈ ਕਿ ਜਿਹੜੀ ਹੈ ਮੇਰੀ ਅਪੀਲ ਨੂੰ ਗੌਰ ਕੀਤਾ ਜਾਏ। ਤੇ ਜੀ, ਵਕੀਲ ਹੋਣ ਦੇ ਨਾਤੇ ਮੈਂ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਲੀਗਲ ਵਿੰਗ ਦਾ ਜੀ। ਮੈਂ ਆਪਣੀ ਸਰਕਾਰ ਅੱਗੇ ਇਹ ਵੀ ਇੱਕ ਪਹੁੰਚਾਉਣਾ ਚਾਹੁੰਦਾ ਆਪਣਾ ਅਪੀਲ ਕਿ ਜਿਹੜੀ ਇਹ ਗੱਟੂ ਡੋਰ ਨੂੰ ਯੂਜ਼ ਕਰਦੇ ਨੇ, ਯੂਜ਼ ਕਰਨਾ ਜਾਂ ਗੱਟੂ ਡੋਰ ਨੂੰ ਜਿਹੜਾ ਵਰਤੋਂ ਕਰਨਾ, ਉਹਨੂੰ ਇਲੀਗਲ ਕਰਾਰ ਕੀਤਾ ਜਾਏ ਤੇ ਉਹਦੇ ਕੋਈ ਸਪੈਸੀਫਿਕ ਐਕਟ ਬਣਾਇਆ ਜਾਏ। ਹਜੇ ਤੱਕ ਤੇ ਸਿਰਫ 188 ਦੀ ਕਾਰਵਾਈ ਜਿਹੜੀ ਹੈਗੀ ਹੈ ਪੁਰਾਣੀ ਜਿਹੜੀ CrPC ਸੀ, ਉਹ 'ਚ ਹੁੰਦੀ ਹੈ, ਜੋ ਕਿ ਮਾਨਯੋਗ DC ਸਾਹਿਬ ਆਰਡਰ ਕਰਦੇ ਨੇ ਕਿ ਗੱਟੂ ਡੋਰ ਨਹੀਂ ਯੂਜ਼ ਕੀਤੀ ਜਾ ਸਕਦੀ ਤੇ ਉਹਨਾਂ ਦੀ ਅਵਹੇਲਣਾ ਕਰਨ ਲਈ ਸੈਕਸ਼ਨ ਹੈਗਾ, ਉਹਦੇ ਅੰਡਰ ਸਜ਼ਾ ਦਿੱਤੀ ਜਾਂਦੀ ਹੈ, ਲੇਕਿਨ ਜਿਹੜੀ ਸਜ਼ਾ ਬਹੁਤ ਮਿਨੀਮਮ ਹੈ।
ਉਹ ਸਜ਼ਾ ਦੀ ਕੋਈ ਇੰਨੀ ਕਾਰਜ ਪ੍ਰਣਾਲੀ ਕੋਈ ਹੈ ਨਹੀਂ ਹੈਗੀ। ਮੇਰੀ ਗੁਜ਼ਾਰਿਸ਼ ਹੈ, ਮੈਂ ਸਰਕਾਰ ਅੱਗੇ ਪੁਰਜ਼ੋਰ ਬੇਨਤੀ ਕਰਦਾ ਆਪਣੀ ਸਰਕਾਰ ਅੱਗੇ ਕਿ ਗੱਟੂ ਡੋਰ ਦੇ ਖਿਲਾਫ ਪ੍ਰੋਪਰ ਇੱਕ ਐਕਟ ਬਣਾਇਆ ਜਾਏ ਤੇ ਮੈਕਸਿਮਮ ਸਜ਼ਾ ਦਿੱਤੀ ਜਾਏ, ਤਾਂ ਜੋ ਆਮ ਲੋਕ ਜਿਹੜੇ ਹੈਗੇ ਨੇ ਗੱਟੂ ਡੋਰ ਨੂੰ ਬਿਲਕੁਲ ਯੂਜ਼ ਕਰਨਾ ਬੰਦ ਕਰ ਦੇਣ ਤੇ ਸਾਡੇ ਪਰਿਆਵਰਨ ਦਾ, ਪੰਛੀਆਂ ਦਾ ਤੇ ਆਦਮੀਆਂ ਦਾ ਬਚਾਅ ਹੋ ਸਕੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਬੀ ਸਿੰਘ ਬਲਜਿੰਦਰ ਸਿੰਘ ਮਲਕਪੁਰ ਤੋਂ। ਜਿੱਦਾਂ ਕਿ ਦਿਨ ਦਿਹਾੜੇ ਨੇੜੇ ਆ ਰਹੇ ਨੇ, ਬਸੰਤ ਪੰਚਮੀ ਔਰ ਲੋਹੜੀ ਨੇੜੇ ਆ ਰਹੀ ਹੈ, ਜਿੱਦਾਂ ਕਿ ਗੱਟੂ ਦਾ ਬਹੁਤ ਯੂਜ਼ ਕਰ ਰਹੇ ਆ ਅੱਜ ਦੀ ਨੌਜਵਾਨ ਪੀੜ੍ਹੀ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਹਨੂੰ ਬੰਦ ਕੀਤਾ ਜਾਵੇ। ਤੁਸੀਂ ਕਦੀ ਸੋਚਿਆ ਕਿ ਇਹਦਾ ਕੀ ਮਿਸਯੂਜ਼ ਹੋ ਰਿਹਾ ਹੈ, ਮਤਲਬ ਕਿੰਨਾ ਸਾਈਡ ਇਫੈਕਟ ਹੋ ਰਿਹਾ ਹੈ ਪਸ਼ੂਆਂ ਨੂੰ, ਅੱਜ ਦੇ ਯੁਵਕ ਨੂੰ? ਮੈਂ ਇਹੀ ਕਹਿਣਾ ਕਿ ਇਹਨੂੰ ਬੰਦ ਕੀਤਾ ਜਾਵੇ, ਸੋ that ਕਿ ਮਿਲ ਕੇ ਸਾਰਿਆਂ ਨੂੰ ਵਧੀਆ ਤਰੀਕੇ ਨਾਲ ਜੋ ਹੈ ਲੋਹੜੀ ਮਨਾਈ ਜਾਵੇ ਔਰ ਬਸੰਤ ਪੰਚਮੀ ਮਨਾਈ ਜਾਵੇ। ਸੋ that ਆਪਣਾ ਇਹ ਵੀ ਮੈਂ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਕਿ ਇਹ ਜਿਹੜੇ ਵੇਚ ਰਹੇ ਨੇ, ਸ਼ਰੇਆਮ ਜੋ ਗੱਟੂ ਵੇਚ ਰਹੇ ਨੇ, ਉੱਤੇ ਰੋਕ ਲਗਾਈ ਜਾਵੇ ਜੀ।
ਮੈਂ ਰੋਹਿਤ ਕਮਿਊਨੀਕੇਸ਼ਨ ਤੋਂ ਓਨਰ ਜੀ। ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਹੀ ਹੈ ਕਿ ਦਿਨ ਤਿਉਹਾਰ ਕਾਫੀ ਨੇੜੇ ਆ ਰਹੇ ਆ ਔਰ ਪਤੰਗਾਂ ਵਗੈਰਾ ਦਾ ਜਿਹੜਾ ਹੈ ਸੀਜ਼ਨ ਉਹ ਚੱਲ ਪਿਆ ਹੈ, ਕਾਫੀ ਜ਼ਿਆਦਾ ਚੱਲਦਾ ਪਿਆ ਹੈ। ਉਸੀ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਫੀ ਜਿਹੜੇ ਆ ਇੰਸੀਡੈਂਟ ਵੀ ਦੇਖਣ ਨੂੰ ਮਿਲ ਰਹੇ ਆ। ਪਠਾਨਕੋਟ ਸਿਟੀ ਦੇ ਵਿੱਚ ਲਾਸਟ ਦਿਨ 2-3 ਦਿਨ ਪਹਿਲਾਂ ਇੱਕ ਇੰਸੀਡੈਂਟ ਹੋਇਆ, ਜਿਹਦੇ ਨਾਲ ਮਸਾਂ ਹੀ ਉਹਦੀ ਜਾਨ ਬਚੀ ਹੈ ਲੜਕੇ ਦੀ। ਡੋਰ ਜਿਹੜੀ ਹੈ ਸੜਕ ਦੇ ਉੱਤੋਂ ਲੰਘਦੀ ਪਈ ਸੀ। ਉਹ ਤੁਹਾਨੂੰ ਪਤਾ ਹੀ ਹੈ ਡੋਰ ਕਿੰਨੀ ਖਤਰਨਾਕ ਡੋਰ ਹੈਗੀ ਹੈ ਜੀ। ਤੇ ਪ੍ਰਸ਼ਾਸਨ ਦੇ ਅੱਗੇ ਇਹੀ ਬੇਨਤੀ ਹੈ ਕਿ ਇਹ ਵੱਧ ਤੋਂ ਵੱਧ ਜਿਹੜੀ ਹੈ ਨਕੇਲ ਜਿਹੜੀ ਇਹਦੇ ਤੇ ਕਸਾਉਣੀ ਚਾਹੀਦੀ ਹੈ, ਕਿਉਂਕਿ ਦੇਖੋ ਐਡੀ ਵੱਡੀ ਗੱਲ ਹੈ, ਇਹ ਵੀ ਇੱਕ ਜਾਨਲੇਵਾ ਹੀ ਮਤਲਬ ਗਿਣਨ 'ਚ ਆਉਂਦਾ ਕਿ ਮੈਂ ਹੀ ਮੰਨ ਲਓ ਚੜਾ ਰਿਹਾ ਹਾਂ ਔਰ ਮੇਰੇ ਹੱਥੋਂ ਹੀ ਕਿਸੇ ਮੇਰੇ ਘਰ ਦਾ ਹੀ ਇੱਦਾਂ ਹੋ ਜੇ ਤੇ ਫਿਰ ਵੀ ਤਾਂ ਮੈਂ ਬੰਦ ਕਰਾਂਗਾ ਹੀ ਨਾ। ਤੇ ਇਹ ਹਰ ਇੱਕ ਨੂੰ ਆਪਣੇ ਉੱਤੇ ਲੈ ਕੇ ਚੱਲਣਾ ਚਾਹੀਦਾ ਕਿ ਯਾਰ ਜੋ ਵੀ ਸੜਕ ਤੇ ਜਾ ਰਿਹਾ ਜਾਂ ਜੋ ਵੀ ਕੋਈ ਜੀਅ ਲੰਘਦਾ ਪਿਆ, ਉਹ ਮੇਰੇ ਘਰ ਦਾ ਹੀ ਜੀਅ ਹੈ। ਉਹ ਵੀ ਕਿਸੇ ਨਾ ਕਿਸੇ ਦੇ ਘਰ ਦਾ ਤੇ ਹੈਗਾ। ਅਗਰ ਮੇਰਾ ਨਹੀਂ ਹੈਗਾ ਤੇ ਕਿਸੇ ਦਾ ਤੇ ਭੈਣ ਭਰਾ ਜਾਂ ਹਸਬੈਂਡ ਹੋ ਸਕਦਾ ਕਿਸੇ ਦਾ, ਜਾਂ ਕਿਸੇ ਦੀ ਵਾਈਫ ਹੋ ਸਕਦੀ ਹੈ, ਕਿਸੇ ਦਾ ਮਾਂ ਪਿਓ ਹੋਏਗਾ। ਤੇ ਹਰ ਇੱਕ ਨੂੰ ਆਪਣੇ ਉੱਤੇ ਇਹ ਲੈ ਕੇ ਦੇਖਣਾ ਚਾਹੀਦਾ ਕਿ ਯਾਰ ਮੈਂ ਇਸ ਡੋਰ ਦਾ ਇਸਤੇਮਾਲ ਨਾ ਕਰਾਂ। ਪ੍ਰਸ਼ਾਸਨ ਦੇ ਅੱਗੇ ਵੀ ਵੱਧ ਤੋਂ ਵੱਧ, ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੰਨੇ ਵੀ ਦੁਕਾਨਦਾਰ ਹੈ, ਜਿਹੜੀ ਵੀ ਚੀਜ਼ ਜਿੱਥੋਂ ਵੀ ਆਉਂਦੀ ਹੈਗੀ ਹੈ, ਗੱਟੂ ਡੋਰ ਜਿੱਥੋਂ ਵੀ ਆਉਂਦੀ ਹੈ, ਉੱਥੇ ਜਿਹੜੀ ਹੈ ਨਕੇਲ ਕਸਾਉਣੀ ਚਾਹੀਦੀ ਹੈ। ਕਿਉਂਕਿ ਅਸੀਂ ਆਪਣੇ ਦੇ ਜਿਸ ਹਿਸਾਬ ਨਾਲ ਦੇਖਿਆ ਜਾਏ, ਅਸੀਂ ਜਦੋਂ ਪ੍ਰਸ਼ਾਸਨ ਜਦੋਂ ਕਹਿੰਦਾ ਕਿ ਆਪਣਾ ਜੀ ਸਿਟੀ ਰੈੱਡ ਅਲਰਟ ਤੇ ਹੈ ਜੀ, ਕੋਈ ਟੈਰਰ ਐਕਟੀਵਿਟੀ ਨਾ ਹੋਏ, ਅਸੀਂ ਸਾਰੇ ਅਲਰਟ ਹੋ ਜਾਂਦੇ ਹਾਂ। ਇਹ ਵੀ ਜਿਹੜਾ ਹੈ, ਇਹ ਵੀ ਇੱਕ ਜਾਨਲੇਵਾ ਹਮਲਾ ਹੀ ਹੁੰਦਾ ਹੈ ਜੀ। ਇਹ ਵੀ ਜਿਹੜਾ ਇਨਸਾਨਾਂ ਦੇ ਉੱਤੇ ਹੈ ਜਿਹੜੀ ਡੋਰ ਹੈ, ਇਨਸਾਨਾਂ ਦੇ ਛੱਡੋ, ਪੰਛੀ ਵਗੈਰਾ ਵਿੱਚ ਕਈ ਅਸੀਂ ਦੇਖੇ ਆ ਕਿ ਜਿਹੜੇ ਵਿਚਾਰੇ ਹਵਾ 'ਚ ਹੀ ਲਟਕੇ ਪਏ ਆ, ਡੋਰ ਦੇ ਨਾਲ ਉਹਦੀ ਪੰਖ ਕੱਟੇ ਗਏ ਆ, ਤੇ ਕੋਈ ਸਾਡੀ ਲੱਤ ਬਾਂਹ ਵੱਢ ਦੇ ਤੇ ਕਿੱਦਾਂ ਦਾ ਰਹੇਗਾ। ਤੇ ਪ੍ਰਸ਼ਾਸਨ ਦੇ ਅੱਗੇ ਵੱਧ ਤੋਂ ਵੱਧ ਬੇਨਤੀ ਹੈ ਕਿ ਇਸ ਚੀਜ਼ ਦੇ ਉੱਤੇ ਜਿਹੜੀ ਹੈ ਨਕੇਲ ਕੱਸੀ ਜਾਏ, ਗੱਟੂ ਡੋਰ ਦਾ ਇਸਤੇਮਾਲ ਕਰਨ ਵਾਲਿਆਂ ਉੱਤੇ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਏ।
ਸਰ, ਜੇਕਰ ਪੇਰੈਂਟਸ ਦੀ ਗੱਲ ਕੀਤੀ ਜਾਵੇ ਤਾਂ ਪੇਰੈਂਟਸ ਜਿਹੜੇ ਆਪਣੇ ਬੱਚਿਆਂ ਨੂੰ ਜਿਹੜੇ ਪਤੰਗ ਲਿਆ ਕੇ ਦਿੰਦੇ ਨੇ, ਡੋਰਾਂ ਲਿਆ ਕੇ ਦਿੰਦੇ ਨੇ, ਉਹਨਾਂ ਪੇਰੈਂਟਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪੇਰੈਂਟਸ ਨੂੰ ਵੀ ਇਹੀ ਅਪੀਲ ਹੈ ਕਿ ਜਿੰਨੀ ਜਾਨ ਤੁਹਾਡੀ ਕੀਮਤੀ ਹੈ, ਉਨੀ ਤੁਹਾਡੇ ਬੱਚੇ ਦੀ ਕੀਮਤੀ ਹੈ। ਆਪਣੀ ਜਾਨ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸੋਚੋ ਕਿ ਯਾਰ ਮੈਂ ਆਪਣੇ ਬੱਚੇ ਨੂੰ ਇੱਕ ਕੋਈ ਇੱਦਾਂ ਦੀ ਚੀਜ਼ ਨਾ ਲਿਆ ਕੇ ਦੇਵਾਂ ਜਿਹਦੇ ਨਾਲ ਮੇਰਾ ਬੱਚਾ ਕਿਸੇ ਦਾ ਕਤਲ ਦਾ ਵਿੱਚ ਸ਼ਾਮਿਲ ਹੋਏ। ਇਹ ਕਤਲ ਹੀ ਹੈ ਜੀ। ਅਗਰ ਕੋਈ ਮਰ ਜਾਂਦਾ ਮੇਰੀ ਇਸ ਡੋਰ ਨਾਲ ਤਾਂ ਮੈਂ ਗੁਨਾਹਗਾਰ ਹੀ ਹਾਂ। ਬੇਸ਼ੱਕ ਮੈਨੂੰ ਪੁਲਿਸ ਨਹੀਂ ਫੜ ਪਾਈ ਜਾਂ ਨਹੀਂ ਪਤਾ ਲੱਗੇ ਕਿ ਕਿਹਦੀ ਡੋਰ ਸੀ ਕਿਹਦੀ ਨਹੀਂ, ਬਟ ਮੈਂ ਖੁਦਾ ਦੇ ਘਰ ਤੇ ਮੈਂ ਗੁਨਾਹਗਾਰ ਹੀ ਹਾਂ। ਤੇ ਪੇਰੈਂਟਸ ਦੇ ਅੱਗੇ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਇਹੋ ਜਿਹੀ ਜਿਹੜੀ ਡੋਰਾਂ ਆ, ਆਪਣੇ ਬੱਚਿਆਂ ਨੂੰ ਨਾ ਲੈ ਕੇ ਦਿੱਤੀ ਜਾਏ, ਤਾਂ ਕਿ ਆਪਣੀ ਔਰ ਆਪਣੇ ਆਸ ਪੜੋਸ ਦੇ ਵੀ ਲੋਕਾਂ ਦੀ ਜਿਹੜੀ ਹੈ ਅਸੀਂ ਸੇਫਟੀ ਕਰ ਸਕੀਏ ਜੀ। ਬਾਕੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਾਰਿਆਂ ਦੇ ਅੱਗੇ, ਇਹ ਜਿਹੜਾ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ, ਆਪਣੇ ਪਰਿਵਾਰਾਂ ਦੇ ਨਾਲ ਸੇਫ ਤਰੀਕੇ ਨਾਲ ਮਨਾਇਆ ਜਾਏ। ਡੋਰ ਜਿਹੜੀ ਹੈ, ਜਿਹੜੀ ਆਮ ਬਾਜ਼ਾਰ 'ਚ ਡੋਰ ਵਿਕਦੀ ਹੈ, ਉਹਦਾ ਇਸਤੇਮਾਲ ਕਰੋ। ਅੰਮ੍ਰਿਤਸਰ ਤੋਂ ਬੜੀ ਅੱਛੀ ਡੋਰ ਮਿਲਦੀ ਹੈ, ਲੋਕਲ ਆਪਣੀ ਦੁਕਾਨਦਾਰਾਂ ਤੋਂ ਅੱਛੀ ਡੋਰ ਮਿਲਦੀ ਹੈ, ਉਹਦਾ ਇਸਤੇਮਾਲ ਕਰੋ, ਤਾਂ ਕਿ ਆਪ ਵੀ ਸੇਫ ਰਹੋ ਔਰ ਜਿਹੜਾ ਤੁਹਾਡੇ ਆਸ ਪੜੋਸ ਆ ਉਹ ਵੀ ਸੇਫ ਰਹਿਣ ਔਰ ਵਧੀਆ ਤਰੀਕੇ ਨਾਲ ਜਿਹੜੇ ਇਹ ਤਿਉਹਾਰ ਮਨਾਏ ਜਾਣ। ਬਾਕੀ ਸਾਰਿਆਂ ਨੂੰ ਹੈਪੀ ਲੋਹੜੀ, ਬਸੰਤ ਪੰਚਮੀ ਦੀ ਬਹੁਤ ਬਹੁਤ ਮੁਬਾਰਕਾਂ, ਮਕਰ ਸੰਕ੍ਰਾਂਤੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।
ਜੈ ਹਿੰਦ ਜੀ, ਮੈਂ ਐਡਵੋਕੇਟ ਤੁਸ਼ਾਰ ਮਨਹਾਸ, ਬਤੌਰ ਐਡਵੋਕੇਟ ਡਿਸਟ੍ਰਿਕਟ ਕੋਰਟਸ ਪਠਾਨਕੋਟ ਵਿੱਚ ਪ੍ਰੈਕਟਿਸ ਕਰਦਾ। ਤੇ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਤਿਉਹਾਰ ਵਗੈਰਾ ਨੇੜੇ ਆ ਰਹੇ ਨੇ ਤੇ ਗੱਟੂ ਡੋਰ ਹੁਣ ਕਾਫੀ ਫੇਮਸ ਹੋ ਜਾਣੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਗੱਟੂ ਡੋਰ ਜਿਹੜੀ ਹੈ ਬੜੀ ਫੇਮਸ ਹੋ ਜਾਣੀ ਹੈ, ਪਰ ਕਿਸੇ ਨੂੰ ਇਹਦੇ ਅੰਜਾਮ ਬਾਰੇ ਨਹੀਂ ਪਤਾ। ਸਿਰਫ ਆਪਾਂ ਦੇਖਦੇ ਹਾਂ ਕਿ ਉਹਦੀ ਗੁੱਡੀ ਵੱਢਣੀ ਹੈ ਤੇ ਆਪਾਂ ਫੇਮਸ ਹੋਣਾ ਹੈ ਤੇ ਬੜਕਾ ਬੁੜਕਾ ਚਲਾਣੀ ਹੈ। ਪਰ ਕਿੰਨੇ ਜਵਾਨ ਪਸ਼ੂ ਕਬੂਤਰ ਜਿਹੜੇ ਆਸਮਾਨ 'ਚ ਹੈ, ਬਿਜਲੀ ਦੀਆਂ ਤਾਰਾਂ, ਕਿਆ ਅਸੀਂ ਉਹਦੇ ਨੁਕਸਾਨ ਬਾਰੇ ਕਦੀ ਸੋਚਿਆ? ਤਾਰ ਫਸ ਗਈ ਖੰਭੇ 'ਚ, ਟਰਾਂਸਫਾਰਮਰ, ਧਮਾਕਾ ਹੁੰਦਾ ਵੱਡਾ, ਕਿੰਨਾ ਅੱਗੇ ਤੱਕ ਨੁਕਸਾਨ ਜਾਂਦਾ। ਸ਼ਾਰਟ ਸਰਕਿਟਿੰਗ, ਇੰਟਰਕਨੈਕਟਡ ਵਾਇਰਾਂ ਹੁੰਦੀਆਂ, ਕਿੰਨਾ ਅੱਗੇ ਤੱਕ ਨੁਕਸਾਨ ਜਾਂਦਾ, ਲਾਈਟਾਂ ਬੰਦ ਹੋ ਜਾਂਦੀਆਂ। ਉਹੀ ਡੋਰ ਥੱਲੇ ਲੱਗ ਜਾਏ, ਗਾਈ ਪਸ਼ੂਆਂ ਨਾਲ ਉਹਦੇ ਲਪੇਟ ਜਾਂਦੀ ਹੈ ਤੇ ਉਹਦਾ ਕੱਟ ਲੱਗ ਜਾਂਦਾ ਹੈ। ਪਰ ਆਈ ਉਸ ਬਾਰੇ ਕਦੀ ਨਹੀਂ ਸੋਚਿਆ। ਤੇ ਬਿਨਾਂ ਕੁਝ ਜ਼ਿਆਦਾ ਕਹਿੰਦਾ ਹੋਇਆ ਮੈਂ ਸਿਰਫ ਇਹ ਕਵਾਂਗਾ ਕਿ ਗੱਟੂ ਡੋਰ ਨੂੰ ਹਟਾ ਕੇ ਆਪਾਂ ਸਿੰਪਲ ਡੋਰ ਨਾਲ ਕਰੀਏ ਤੇ ਆਪਣਾ ਫੈਸਟੀਵਲ ਜਿਹੜਾ ਵਧੀਆ ਇੰਜੋਏ ਕਰੀਏ। ਮੈਂ ਕੱਲ ਦਾ ਤੁਹਾਨੂੰ ਇਨਸੀਡੈਂਟ ਦੱਸਣਾ। ਮੈਂ ਟੂ ਵੀਲਰ ਤੇ ਡਲਹੌਜ਼ੀ ਰੋਡ ਸੀਗਾ ਤੇ ਮੇਰੇ ਅੱਗੇ ਦੋ ਨੌਜਵਾਨ ਹੋਰ ਟੂ ਵੀਲਰ ਤੇ ਸੀਗੇ ਤੇ ਉਹ ਥੋੜੇ ਜਿਹੇ ਓਵਰ ਫਾਸਟ ਸੀਗੇ ਮੇਰੇ ਤੋਂ, ਤੇ ਉਹਨਾਂ ਨੇ ਬਹੁਤ ਹੀ ਮੁਸ਼ਕਿਲ ਨਾਲ ਆਪਣੀ ਡੋਰ ਇੱਧਰੋਂ ਕੱਢੀ ਤੇ ਪਿੱਛੇ ਮੇਰਾ ਟੂ ਵੀਲਰ ਸੀਗਾ। ਤੇ ਜੇ ਮੈਂ ਪੁੱਛਿਆ, ਉਹਨਾਂ ਕਹਿੰਦੇ, "ਭਈਆ, ਮੇਰਾ ਮਸਾਂ ਹੀ ਬਚਾਅ ਹੋਇਆ।" ਤੇ ਮੈਂ ਉਹ ਚੀਜ਼, ਅਗਰ ਉਹਦਾ ਗਲਾ ਕੁਝ ਇੰਜਰੀ ਵਗੈਰਾ ਹੋ ਜਾਂਦੀ ਤੇ ਜ਼ਿੰਮੇਵਾਰ ਤੇ ਫਿਰ ਆਈ ਕਿਸੇ ਨੂੰ ਠਹਿਰਾਣਾ ਆਈ, ਤੇ ਫਿਰ ਉਹਨਾਂ ਦੇ ਘਰਦਿਆਂ ਨੇ ਹਸਪੀਟਲ ਜਾ ਕੇ ਇਹ ਉਹ ਸਭ ਚੀਜ਼ਾਂ ਕਰਨੀਆਂ। ਤੇ ਕਿਉਂ ਨਾ ਆਪਾਂ ਪੂਰਨ ਚ ਬੈਨ ਲਈਏ। ਤੇ ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ ਇਹ ਕਹਿਣਾ ਕਿ ਆਓ ਇਸ ਵਾਰ ਕੱਚੀ ਡੋਰ ਦਾ ਇਸਤੇਮਾਲ ਕਰੀਏ ਤੇ ਗੱਟੂ ਡੋਰ ਨੂੰ ਇਸ ਵਾਰੀ ਆਪਾਂ ਸਾਰੇ ਬੈਨ ਕਰੀਏ। ਜੈ ਹਿੰਦ ਜੀ।